ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਇੱਕ ਸਟੋਰੀ ਆ ਵੀਰ ਦੀ, ਠੀਕ ਹੈ। Just take it as a story, ਹੈ ਨਾ, ਲਾਈਕ ਅਵੇਅਰਨੈਸ। ਉਹ ਵੀਰਾ ਕਹਿੰਦਾ, ਹੁਣ ਇਸ ਟਾਈਮ ਇਹ ਇਟਲੀ ਦੀ ਕਹਾਣੀ ਆ, ਬਟ ਹੈਗੀ ਇੰਡੀਆ ਦੀ ਕਹਾਣੀ ਆ, ਬਟ ਉਹ ਬਾਅਦ ਵਿੱਚ ਬਾਹਰ ਬੂਰ ਆ ਕੇ ਵਸ ਗਏ, ਬਾਹਰ ਵਸ ਗਏ ਆ ਕੇ ਇਟਲੀ 'ਚ। ਉਹ ਇਹ ਕਹਿਣਾ ਚਾਹੁੰਦੇ ਆ ਕਿ ਉਹਨਾਂ ਦੀ ਕਲਾਸਮੇਟ ਸੀਗੀ ਇੰਡੀਆ 'ਚ, ਠੀਕ ਹੈ। ਉਹਨਾਂ ਨੇ ਉਹਨਾਂ ਨੂੰ ਬਹੁਤ, ਜਿੱਦਾਂ ਕਈ ਦਿਲੋਂ ਪਿਆਰ ਕਰ ਲੈਂਦੇ, ਇਮੋਸ਼ਨਲ ਹੁੰਦੇ ਮੁੰਡੇ, ਕਈ ਮੁੰਡੇ ਵੀ ਬਹੁਤ ਇਮੋਸ਼ਨਲ ਹੁੰਦੇ ਆ। ਤਾਂ ਉਹਨਾਂ ਨੇ ਇਮੋਸ਼ਨਲ ਕਹਿੰਦੇ ਵੀ ਇੱਦਾਂ ਸਾਡੀ ਮਤਲਬ ਮੈਨੂੰ ਚੰਗੀ ਲੱਗਦੇ ਸੀ ਤਾਂ ਮੈਂ ਗੱਲਬਾਤ ਕਰ ਲਈ, ਜਿੱਦਾਂ ਸਾਡਾ ਪਿਆਰ ਪਿਊਰ ਪੈ ਗਿਆ। ਅਤੇ ਕਹਿੰਦਾ ਵੀ ਸਾਡੇ ਮਤਲਬ ਕਿ ਕਲਾਸਮੇਟ ਦੇ ਵਿੱਚ ਇੱਕ ਕੁੜੀ ਵੀ ਅੰਮ੍ਰਿਤਧਾਰੀ ਸੀਗੀ, ਠੀਕ ਆ। ਅਤੇ ਉਹਦੇ ਨਾਲ ਮੈਂ, ਉਹਦੇ ਕਰਕੇ ਮੈਂ ਖੁਦ ਵੀ ਸਿੱਖ ਬਣ ਗਿਆ। ਖੁਦ ਵੀ ਉਹਨੇ ਅੰਮ੍ਰਿਤ ਛਕ ਲਿਆ ਹੋਣਾ ਜਾਂ ਸਿੱਖ ਬਣ ਗਿਆ ਹੋਣਾ ਆ, ਠੀਕ ਹੈ, ਜਾਂ ਪੱਗ ਬੰਨ੍ਹਣ ਲੱਗ ਗਏ ਹੋਣੇ ਵੀਰੇ, ਜੋ ਵੀ ਆ। ਅਤੇ ਕਹਿੰਦੇ ਮੈਂ ਖੁਦ ਵੀ ਸਿੱਖ ਬਣ ਗਿਆ ਅਤੇ ਉਸ ਕੁੜੀ ਨੂੰ ਮੈਂ ਇੰਨਾ ਪਿਆਰ ਕਰਦਾ ਸੀ। ਤਿੰਨ ਸਾਲ ਕਹਿੰਦਾ ਮੈਂ ਚੱਲਦਾ ਰਿਹਾ ਇਸ ਰਿਲੇਸ਼ਨਸ਼ਿਪ ਦੇ ਵਿੱਚ, ਤਿੰਨ ਸਾਲ ਚੱਲਦੇ ਗਏ ਸਾਡੇ ਇੰਡੀਆ 'ਚ, ਤਿੰਨ ਸਾਲ ਚੱਲਦੇ ਗਏ। ਅਤੇ ਕਹਿੰਦਾ ਇੱਕ ਦਿਨ ਮਤਲਬ ਕਿ ਬਈ ਗੱਲ ਹੋਣੀ, ਜਿੱਦਾਂ ਤਿੰਨ ਸਾਲ ਲੰਘ ਗਏ ਸਾਡੇ, ਤਾਂ ਬਈ ਮੈਂ ਜੇ ਰੋਣਾ ਹੁੰਦਾ ਸੀ ਤਾਂ ਮੈਂ ਰੋਂਦਾ ਵੀ ਸੀ। ਮੈਂ ਕਹਿੰਦਾ ਵੀ ਮੈਂ ਜਿੱਥੋਂ ਤੱਕ ਮੇਰੇ ਕੋਲ ਜਾ ਹੋਇਆ ਮੈਂ ਉੱਥੇ ਤੱਕ ਗਿਆ, ਵੀ ਮੈਂ ਇੰਨੀ ਪਹੁੰਚ ਕੀਤੀ ਵੀ ਮੈਂ ਆਪਣੇ ਮੈਂ ਉਹਨਾਂ ਵਿਆਹ ਕਰਾਉਣਾ ਸੀਗਾ, ਠੀਕ ਆ, ਉਸ ਕੁੜੀ ਨਾਲ। ਅਤੇ ਵੀ ਮਤਲਬ ਮੈਂ ਆਪਣਾ ਪਿਆਰ ਜ਼ਾਹਿਰ ਕਰਦਾ ਸੀ ਉਹਨੂੰ ਵੀ ਹਾਂ ਵੀ ਇੱਦਾਂ ਨਹੀਂ ਇੱਦਾਂ। ਅਤੇ ਬਟ ਉਹ ਕੁੜੀ ਕਹਿੰਦਾ ਵੀ ਕੀ ਹੋਇਆ, ਦੋ ਤਿੰਨ ਦਿਨ ਗੱਲ ਨਹੀਂ ਹੋਈ, ਤਾਂ ਮੈਂ ਕਿਹਾ ਵੀ ਕੀ ਪਤਾ ਫੋਨ ਖਰਾਬ ਹੋ ਗਿਆ ਹੋਵੇ। ਤਾਂ ਕਹਿੰਦਾ ਅਚਾਨਕ ਪਤਾ ਲੱਗਾ ਵੀ ਉਹ ਹੋਸਪਿਟਲ ਦੇ ਵਿੱਚ ਆ, ਤਾਂ ਉਹਨੂੰ ਕੈਂਸਰ ਹੋ ਗਿਆ ਆ। ਅਤੇ ਕਹਿੰਦਾ ਵੀ ਮੈਂ ਬਹੁਤ ਪਰੇਸ਼ਾਨ ਹੋਇਆ, ਮੈਂ ਪਾਠ ਸੁੱਖੇ ਜਿੱਥੇ ਮੈਂ ਸੁੱਖ ਸਕਦਾ ਸੀ ਮੈਂ ਉਹ ਪੂਰੇ ਵੀ ਕੀਤੇ ਅਤੇ ਕਰ ਕਰਾ ਕੇ ਚਲੋ ਜੀ ਉਹਦੇ ਜੇ ਡੈਡੀ ਨੂੰ, ਉਹ ਡੈਡੀ ਨੂੰ ਪੈਸੇ ਚਾਹੀਦੇ ਹੁੰਦੇ ਸੀਗੇ, ਤਾਂ ਕਹਿੰਦਾ ਮੈਂ ਆਪਣੇ ਪੈਸੇ ਲੈ ਕੇ ਅਤੇ ਉਹਨਾਂ ਕੋਲ ਪਹਿਲਾਂ ਪਹੁੰਚਦੇ ਕਰ ਦਿੰਦਾ ਹੁੰਦਾ ਸੀਗਾ ਵੀ ਉਹ ਠੀਕ ਹੋਣੀ ਚਾਹੀਦੀ ਆ। ਅਤੇ ਕਹਿੰਦਾ ਚਲੋ ਵੀ ਜਦੋਂ ਵੀ ਮੇਰੇ ਨਾਲ ਉਹਨੇ ਫੋਨ 'ਤੇ ਗੱਲ ਕਰਨੀ, ਉਹਨੇ ਮੈਨੂੰ ਇਹੀ ਕਹਿਣਾ ਵੀ ਮੈਂ ਤੇਰੇ ਨਾਲ ਗੱਲ ਕਰਕੇ ਠੀਕ ਹੋ ਰਹੀ ਹਾਂ, ਹੈ ਨਾ, ਵੀ ਮੈਨੂੰ ਇੱਦਾਂ ਲੱਗਦਾ ਨਹੀਂ ਕਿ ਮੈਨੂੰ ਕੈਂਸਰ ਆ। ਅਤੇ ਬਟ ਜੇ ਜਦੋਂ ਕਹਿੰਦੇ ਵੀ ਬਾਅਦ ਵਿੱਚ ਜਦੋਂ ਠੀਕ ਹੋ ਕੇ ਘਰ ਆ ਗਈ, ਹੈ ਨਾ, ਵੀ ਉਹ ਕਾਫੀ ਠੀਕ ਹੋਣ ਲੱਗ ਗਈ, ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿ ਹਾਂ ਵੀ ਉਹ ਠੀਕ ਹੋ ਗਈ, ਵੀ ਦੇਖੋ ਵੀਰ ਨੇ ਪੈਸਿਆਂ ਦੀ ਵੀ ਹੈਲਪ ਕਰ ਦਿੱਤੀ, ਉਹਦੇ ਕਰਕੇ ਸਿੱਖ ਵੀ ਬਣ ਗਿਆ। ਪਰ ਉਹ ਕੁੜੀ ਨੇ ਜਦੋਂ ਠੀਕ ਹੋ ਗਈ, ਉਹਨੇ ਕਿਤੇ ਹੋਰ ਵਿਆਹ ਕਰਾ ਲਿਆ। ਅਤੇ ਕਹਿੰਦਾ ਮੈਨੂੰ ਇੰਨਾ ਦੁੱਖ ਹੋਇਆ, ਮੈਂ ਇੰਨੇ ਡਿਪਰੈਸ਼ਨ 'ਚ ਗਿਆ, ਮੈਂ ਕਹਿੰਦਾ ਰਾਤ ਨੂੰ ਰੋਣਾ, ਮੇਰੀ ਮੰਮੀ ਨੇ ਮੇਰੇ ਸਿਰਹਾਣੇ ਬੈਠੇ ਰਹਿਣਾ, ਮੈਂ ਇੰਨਾ ਡਿਪਰੈਸ਼ਨ ਦੇ ਵਿੱਚ ਚੱਲ ਗਿਆ, ਮੇਰੀ ਮੰਮੀ ਨੇ ਵੀ ਦੇਖ ਦੇਖ ਰੋਣਾ ਮੇਰੇ ਵੱਲ। ਅਤੇ ਫਿਰ ਉਸ ਤੋਂ ਬਾਅਦ ਕਹਿੰਦਾ ਮੇਰੀ ਮੰਮੀ ਨੇ ਮੈਨੂੰ ਮੇਰੇ ਡੈਡ ਕੋਲ ਇਟਲੀ ਭੇਜ ਦਿੱਤਾ ਅਤੇ ਉੱਥੇ ਜਾ ਕੇ ਮੇਰਾ ਇੱਕ ਸਾਲ ਇਲਾਜ ਚੱਲਿਆ ਜੋ ਮੈਂ ਡਿਪਰੈਸ਼ਨ ਦੇ ਵਿੱਚ ਸੀਗਾ, ਠੀਕ ਆ। ਅਤੇ ਇੱਕ ਸਾਲ ਇਲਾਜ ਚੱਲਿਆ ਅਤੇ ਮੈਂ ਉਸ ਕੁੜੀ ਨੂੰ ਕਹਿੰਦਾ ਫਿਰ ਉਹ ਕੁੜੀ ਨੇ ਮੈਨੂੰ, ਉਹ ਕੁੜੀ ਕੈਨੇਡਾ ਵਿਆਹੀ ਗਈ ਅਤੇ ਉਹ ਕੈਨੇਡਾ ਦੇ ਵਿੱਚ ਆ, ਠੀਕ ਆ। ਅਤੇ ਉਹ ਕੈਨੇਡਾ ਬਹੁਤ ਵੱਡਾ ਆ, ਇਟਲੀ ਵੀ ਬਹੁਤ ਵੱਡਾ ਆ, ਅਤੇ ਕੈਨੇਡਾ ਦੇ ਵਿੱਚ ਚਲੀ ਗਈ। ਅਤੇ ਮੈਂ ਕਹਿੰਦਾ ਉਹਦੀ ਇੱਕ ਦਿਨ ਮੈਨੂੰ ਸਨੈਪਚੈਟ ਚੈਟ ਸ਼ੋਅ ਹੋਈ ਅਤੇ ਮੈਂ ਉਹਨਾਂ ਨੂੰ ਇਹ ਪੁੱਛਿਆ ਕਿ ਤੂੰ ਮੇਰੇ ਨਾਲ ਇੱਦਾਂ ਤੁਸੀਂ ਕਿਉਂ ਕੀਤਾ ਮੇਰੇ ਨਾਲ ਇੱਦਾਂ? ਅਤੇ ਕਹਿੰਦੀ ਵੀ ਤੂੰ ਮੈਨੂੰ ਬਲੈਕਮੇਲ ਕਰਦਾ ਸੀਗਾ ਅਤੇ ਮੈਂ ਤੇਰੇ ਨਾਲ ਪਿਆਰ ਨਹੀਂ ਸੀ ਕਰਦੀ, ਮੈਂ ਤੇਰੇ ਨਾਲ ਵਿਆਹ ਨਹੀਂ ਸੀ ਕਰਾਉਣਾ। ਅਤੇ ਕਹਿੰਦਾ ਉਹਨੂੰ ਮੇਰਾ ਪਿਆਰ ਜਿਹੜਾ ਆ ਉਹ ਬਲੈਕਮੇਲ ਲੱਗਾ।
ਦੇਖ ਲਓ, ਆਹ ਸਟੋਰੀ ਆ। ਹੁਣ ਇਹਦੇ ਵਿੱਚ ਮੈਂ ਜਿਹੜਾ ਕਨਕਲੂਜਨ ਕੱਢਣ ਲੱਗੀ ਆ, ਪਿਆਰ ਤਾਂ ਚਲੋ ਜਿਹੜਾ ਹੈਗਾ ਹੁੰਦਾ ਹੁੰਦਾ ਹੀ ਆ, ਠੀਕ ਆ। ਜੇ ਤੁਹਾਨੂੰ ਕੋਈ ਵਧੀਆ ਬੰਦਾ ਮਿਲਿਆ ਹੋਇਆ ਜਿਹੜਾ ਤੁਹਾਡੀ ਪਹੁੰਚ ਪਹੁੰਚ ਕੇ ਹੈਲਪ ਕਰ ਰਿਹਾ ਆ, ਤੁਹਾਡੇ ਇਲਾਜ ਤੇ ਪੈਸੇ ਲਾ ਰਿਹਾ ਆ, ਜਾਂ ਤੁਹਾਨੂੰ ਰਿਸਪੈਕਟ ਦੇ ਰਿਹਾ ਆ, ਇੰਨੇ ਸਾਲਾਂ ਬਾਅਦ ਵੀ ਤੁਸੀਂ ਕਹਿ ਕੇ ਗੱਲ ਕਰ ਰਿਹਾ ਆ, ਤਾਂ it means ਹੀ ਉਹ ਤੁਹਾਡੇ ਲਈ ਉਹਨੂੰ ਤੁਹਾਨੂੰ ਡਿਜ਼ਰਵ ਕਰਦਾ ਸੀਗਾ, ਕਿਤੇ ਨਾ ਕਿਤੇ ਤੁਹਾਨੂੰ ਪਿਆਰ ਕਰਦਾ ਸੀਗਾ। ਇੱਦਾਂ ਦੇ ਕੰਮ ਨਾ ਕਰਿਆ ਕਰੋ, ਕਿਸੇ ਨੂੰ ਧੋਖਾ ਧੜੀ ਨਾ ਕਰਿਆ ਕਰੋ ਕਿਸੇ ਦੇ ਨਾਲ, ਜਦੋਂ ਤੁਹਾਨੂੰ ਕੋਈ ਦਿਲੋਂ ਪਿਆਰ ਕਰਦਾ ਹੁੰਦਾ। ਉੱਪਰੋਂ ਤੁਹਾਡਾ ਜੇ ਤੂੰ ਉਹ ਕੁੜੀ ਅੰਮ੍ਰਿਤਧਾਰੀ ਸੀ, ਉਹ ਬੰਦਾ ਵੀ ਸਿੱਖ ਬਣ ਗਿਆ ਵੀ ਕੋਈ ਗੱਲ ਨਹੀਂ, ਮੈਂ ਤੇਰੇ ਲਈ ਆਪਣੇ ਆਪ ਨੂੰ ਚੇਂਜ ਕਰ ਦਿੰਦਾ ਆ। ਦੇਖੋ ਕਿੰਨਾ ਵੱਡਾ ਚੇਂਜ ਲਿਆਂਦਾ ਉਹਨੇ ਆਪਣੇ, ਜਿੰਨਾ ਉਹ ਆਪਣੀ ਲਾਈਫ ਸਪੈਂਡ ਕਰਨਾ ਚਾਹੁੰਦਾ ਸੀ ਉਹਦੇ ਵਾਸਤੇ ਉਹਨੇ ਆਪਣੇ ਆਪ ਨੂੰ ਚੇਂਜ ਕਰਤਾ। ਹੁਣ ਇੱਥੋਂ ਇਹ ਸਿੱਖਿਆ ਮਿਲਦੀ ਆ ਵੀ ਕਿਸੇ ਕਰਕੇ ਨਾ ਆਪਣੇ ਆਪ ਨੂੰ, ਆਪਣੇ ਬਿਹੇਵੀਅਰ ਨੂੰ ਜਾਂ ਕਿਸੇ ਚੀਜ਼ ਨੂੰ ਵੀ ਚੇਂਜ ਨਾ ਕਰਿਆ ਕਰੋ। ਜੋ ਤੁਸੀਂ ਹੋ ਉਹ ਤੁਸੀਂ ਹੋ, ਨਾ ਹੀ ਕਿਸੇ ਦੇ ਉੱਤੇ ਫਾਲਤੂ ਪੈਸੇ ਲਾਓ, ਕਿਉਂਕਿ ਤੁਸੀਂ ਇੰਨੇ ਘੰਟੇ ਕੰਮ ਕਰ ਕਰਕੇ, ਇੰਨਾ ਲੱਕ ਤੜਾ ਤੜਾ ਕੇ ਤੁਸੀਂ ਪੈਸੇ ਸੇਵਿੰਗ ਇਕੱਠੀ ਕੀਤੀ ਹੁੰਦੀ ਆ, ਹਨਾ। ਬਾਅਦ ਵਿੱਚ ਜਦੋਂ ਤੁਹਾਡਾ ਨਾਲ ਧੋਖਾ ਹੋ ਜਾਂਦਾ ਜਾਂ ਤੁਹਾਡੇ ਨਾਲ ਦਗਾ ਹੋ ਜਾਂਦੀ ਆ, ਫਿਰ ਤੁਸੀਂ ਕਿੰਨੇ ਪਰੇਸ਼ਾਨ ਡਿਪਰੈਸ਼ਨ 'ਚ ਜਾਂਦੇ, ਤੁਹਾਡੀ ਸਿਹਤ 'ਤੇ ਕਿੰਨਾ ਇਫੈਕਟ ਪੈਂਦਾ ਇਸ ਚੀਜ਼ ਦਾ। ਤੁਸੀਂ ਇਹ ਸੋਚਿਆ ਕਰੋ ਮਾੜਾ ਜਿਹਾ। ਅੱਖਾਂ ਬੰਦ ਕਰਨੀਆਂ ਬੰਦ ਕਰ ਦਿਓ, ਸਿਰਫ ਆਪਣੇ ਆਪ ਲਈ ਅੱਖਾਂ ਖੋਲ੍ਹੋ, ਆਪਣਾ ਅੰਦਰ ਪਛਾਣੋ ਕਿ ਤੁਸੀਂ ਕੀ ਆ ਤੇ ਤੁਸੀਂ ਆਪਣੇ ਵਾਸਤੇ ਕੀ ਕਰਨਾ। ਫਸਟ ਤੁਸੀਂ ਆਪਣੇ ਆਪ ਲਈ ਹੋਣੇ ਚਾਹੀਦੇ ਆ, ਨਾ ਕਿ ਲੋਕਾਂ ਲਈ, ਕਿਉਂਕਿ ਆਪਾਂ ਇੱਥੇ ਕਿਸੇ ਨੂੰ ਖੁਸ਼ ਕਰਨ ਨਹੀਂ ਆਏ, ਆਪਾਂ ਕਿਸੇ ਨੂੰ ਖੁਸ਼ ਕਰ ਵੀ ਨਹੀਂ ਸਕਦੇ। ਉਹ ਮੇਰਾ ਵੀਰ ਕਿੰਨਾ ਜ਼ਿਆਦਾ ਡਿਪਰੈਸ਼ਨ 'ਚ ਗਿਆ ਹੋਣਾ ਆ। ਜ਼ਰੂਰੀ ਨਹੀਂ ਹੈਗਾ, ਕਈ ਮੁੰਡੇ ਵੀ ਬਹੁਤ ਇਮੋਸ਼ਨਲ ਹੁੰਦੇ ਆ, ਕਈ ਵਿਚਾਰੇ ਮੁੰਡੇ ਵੀ ਚੰਗੇ ਵੀ ਆ। ਆਪਾਂ ਸਾਰਿਆਂ ਨੂੰ ਇੱਕੋ ਕਤਾਰ 'ਚ ਨਹੀਂ ਲੈ ਸਕਦੇ। ਹੁਣ ਇੱਥੇ ਕਈ ਤਾਂ ਹੈਗੇ ਆ ਬਕਵਾਸ ਕਰਨ ਵਾਲੇ ਆ ਕੇ ਕਮੈਂਟਾਂ 'ਚ ਵੀ ਬਸ ਉਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ, ਨਾ ਉਹਨਾਂ ਨੂੰ ਕੋਈ ਮਤਲਬ ਆ, ਬਸ ਉਹਨਾਂ ਨੂੰ ਐਵੇਂ ਚੇਜ਼ਿੰਗ ਕਰੀ ਜਾਣੀ ਕਿਸੇ ਦੀ ਵੀ ਉਹ ਕਿਹੜੀ I D 'ਤੇ ਚੱਲ ਗਈ ਤੇ ਉਹ ਕਿੱਥੇ ਜਾ ਕੇ ਗੱਲ ਕਰਨ ਲੱਗ ਪਈ। ਆਪਣੇ ਕੰਮਾਂ ਨਾਲ ਮਤਲਬ ਨਹੀਂ ਰੱਖਣਾ। ਹੁਣ ਮੈਂ ਜੇ ਆਪਣੀ I D 'ਤੇ ਆਪਣੀ ਵੀਡੀਓ ਪਾਉਂਦੀ ਆ, ਮੈਨੂੰ ਮੇਰੇ ਤੱਕ ਸੀਮਤ ਹੁੰਦੀ ਆ, ਮੈਨੂੰ ਜਦ ਤੱਕ ਕੋਈ ਅਗਲਾ ਨਹੀਂ ਦੱਸਦਾ ਵੀ ਤੇਰੀ ਆਹ ਪੈ ਗਈ ਆ, ਮੈਨੂੰ ਮਤਲਬ ਹੀ ਨਹੀਂ। ਔਰ ਪੈ ਵੀ ਗਈ ਮੈਨੂੰ ਤਾਂ ਵੀ ਕੋਈ ਮਤਲਬ ਨਹੀਂ, ਕਿਉਂਕਿ ਮੈਂ ਗੱਲ ਸਹੀ ਕਰ ਰਹੀ ਆ। ਜੋ ਵੀਰ ਜਾਂ ਭੈਣ ਜਿਹੜਾ ਵੀ ਆ ਆਪਣੀ ਸਟੋਰੀ ਦੱਸਦਾ ਆ, ਰਿਸਪੈਕਟਫੁਲੀ ਬੋਲ ਕੇ ਆਪਣੀ ਸਟੋਰੀ ਸਿੱਧੀ ਦੱਸ ਦਿੰਦਾ ਆ, ਮੈਂ ਉਹਦੀ ਉਹਨੂੰ ਰਿਪਲਾਈ ਕਰਕੇ ਉਹਦੀ ਸਟੋਰੀ ਚਾੜ ਦਿੰਦੀ ਆ ਵੀ ਆਹ ਇੱਦਾਂ ਹੋਇਆ ਸੀ, ਵੀ ਇਸ ਚੀਜ਼ ਤੋਂ ਅਵੇਅਰ ਰਹੋ। ਕਦੇ ਵੀ ਆਪਣੇ ਪੈਸੇ ਖਰਾਬ ਨਹੀਂ ਕਰਨੇ ਕਿਸੇ ਦੇ ਪਿੱਛੇ, ਕਦੇ ਆਪਣਾ ਟਾਈਮ ਖਰਾਬ ਨਹੀਂ ਕਰਨਾ। ਤੁਹਾਡਾ ਟਾਈਮ ਤੁਹਾਡੇ ਵਾਸਤੇ ਬਹੁਤ ਕੀਮਤੀ ਆ, ਔਰ ਜਦੋਂ ਇਹ ਲੰਘ ਜਾਂਦਾ ਫਿਰ ਇਹ ਵੇਲਾ ਕੰਮ ਵਾਪਸ ਨਹੀਂ ਆਉਂਦਾ, ਇਹ ਯਾਦ ਰੱਖਿਓ।
ਤੇ ਇਸ ਕਰਕੇ ਕਦੇ ਵੀ ਉਹ ਇੱਕ ਇੱਕ ਗੱਲ ਤੋਂ ਸੋਚ ਕੇ ਦੇਖੋ, ਜਾਂ ਜਿਹੜੀਆਂ ਕੁੜੀਆਂ ਸਭ, ਮੈਂ ਇੱਕ ਗੱਲ ਦੱਸਦੀ ਹਾਂ, ਚਲੋ ਆ ਵੀਰ ਵੀ ਵਿਚਾਰਾ ਇਮੋਸ਼ਨਲ ਹੋਣਾ, ਬਹੁਤ ਸਫਰ ਕੀਤਾ ਇਹਨੇ। ਸਭ ਤੋਂ ਜ਼ਿਆਦਾ ਇਸ ਟਾਈਮ ਕੁੜੀਆਂ ਟਾਰਗੇਟ ਹੋ ਰਹੀਆਂ ਇਮੋਸ਼ਨਲ ਡਿਪਰੈਸ਼ਨ ਤੇ ਟਰੋਮੇ ਦੀਆਂ। ਔਰ ਕਈਆਂ ਨੂੰ ਪੀੜ ਮੱਚ ਰਹੀ ਆ ਵੀ ਕਿਉਂ ਇਹ ਵੀਡੀਓ ਉਹ ਕਿਉਂ ਪਾ ਰਹੀ ਆ, ਸਟੋਰੀਆਂ ਹੀ ਕਿਉਂ ਪਾ ਰਹੀ ਹੈ, ਬੰਦ ਕਰੇ ਸਟੋਰੀਆਂ ਤੇ ਆਹ ਪਾਣਾ। ਕਿਉਂ ਬਈ, ਕਿਉਂ ਬੰਦ ਕਰੂੰ? ਜੇ ਅਵੇਅਰਨੈਸ ਜਾ ਰਹੀ ਆ, ਇਹਨਾਂ ਨੂੰ ਤਕਲੀਫ ਹੋ ਰਹੀ ਆ, ਕਹਿੰਦੇ ਲੋਕਾਂ ਤੱਕ, ਕਹਿੰਦੇ ਤੂੰ ਗਲਤ ਮੈਸੇਜ ਦਿੰਨੀ ਆ। ਮੈਂ ਲੋਕਾਂ ਤੱਕ ਗਲਤ ਮੈਸੇਜ ਦੇ ਰਹੀ ਆ? ਲੋਕਾਂ ਨੂੰ ਪਤਾ ਆ ਭਰਾਵਾ, ਜਿਨ੍ਹਾਂ ਨੂੰ ਪਤਾ ਆ ਨਾ ਕਿ ਅਸੀਂ ਆਹ ਆਹ ਕੰਮ, ਜੇ ਉਹ ਅਵੇਅਰ ਹੋ ਰਹੇ ਆ ਮੇਰੀਆਂ ਗੱਲਾਂ ਸੁਣ ਕੇ ਵੀ, it means ਮੇਰੀਆਂ ਵੀਡੀਓ ਕੰਮ ਕਰ ਰਹੀਆਂ ਆ। ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ, ਮੈਂ ਬਹੁਤ ਦਿਲੋਂ ਖੁਸ਼ ਹਾਂ। ਜਿਨ੍ਹਾਂ ਨੂੰ ਤਕਲੀਫ ਹੁੰਦੀ ਆ ਤੇ ਜਿਨ੍ਹਾਂ ਦੇ ਮੈਸੇਜ ਆਉਂਦੇ ਆ ਨਾ, ਕਈ ਤਾਂ ਇਦਾਂ ਦੇ ਆ ਵੀ ਜਿਹੜਾ ਪਹਿਲਾਂ ਮੈਸੇਜ ਮਾਰਦੇ, ਮੁੜ ਕੇ ਆਪਣਾ ਅਕਾਊਂਟ ਮੈਨੂੰ ਬਲੌਕ ਬਲੌਕ ਕਰਕੇ ਭੱਜ ਜਾਂਦੇ ਆ। ਮੈਂ ਮੈਸੇਜ ਪੜ੍ਹਨੇ ਬੰਦ ਕਰਤੇ ਆ ਹੁਣ। ਨਹੀਂ, ਹੁਣ ਹੁਣ ਮੈਂ ਮੈਸੇਜ ਹੀ ਨਹੀਂ ਪੜ੍ਹਨੇ, ਜੋ ਮਰਜ਼ੀ ਬਕਵਾਸ ਕਰੀ ਚਲੋ, ਨਾਲ ਦੀ ਨਾਲ ਡਿਲੀਟ, ਨਾਲ ਦੀ ਨਾਲ ਡਿਲੀਟ। ਇਹ ਜਿਹੜਾ ਤੁਹਾਡਾ ਗੰਦ ਰਬਿਸ਼ ਹੈ, ਨਾਲ ਦੀ ਨਾਲ ਡਿਲੀਟ ਹੋਏਗਾ, ਕੂੜੇ 'ਚ ਜਾਏਗਾ ਸਿੱਧਾ। ਸੋ ਇਹ ਚੀਜ਼ਾਂ ਆ, ਆਪਣੇ ਆਪ ਨੂੰ ਹਮੇਸ਼ਾ ਚੁਕੰਨਾ ਰੱਖ ਕੇ ਚੱਲੋ। ਕਿਸੇ ਨੂੰ ਇੰਨਾ ਧੋਖਾ ਨਹੀਂ ਦੇਈਦਾ ਹੁੰਦਾ, ਇੰਨਾ ਧੋਖਾ ਵੀ ਨਾ ਦਿਓ। ਦੁਨੀਆ ਗੋਲ ਆ, ਮੈਨੂੰ ਪਤਾ ਬਹੁਤ ਕੁਝ ਚੱਲਦਾ ਆ, ਠੀਕ ਆ। ਕਿਸੇ ਨੂੰ ਵੀ ਇੰਨਾ ਡਿਪਰੈਸ਼ਨ ਨਾ ਦਿਓ, ਕਿਉਂਕਿ ਇੱਕ ਨਾ ਇੱਕ ਦਿਨ ਉਹ ਤੁਹਾਡੇ ਮੂਹਰੇ ਤਾਂ ਆ ਹੀ ਜਾਣਾ ਜੇ ਤੁਸੀਂ ਕਿਸੇ ਨੂੰ ਇੰਨਾ ਦੁਖੀ ਕਰੋਗੇ। ਉਹ ਵਿਚਾਰਾ ਤਾਂ ਰੋਇਆ ਹੀ ਹੋਣਾ ਆ, ਤੰਗ ਹੋਇਆ ਹੋਣਾ, ਪਤਾ ਨਹੀਂ ਕਿੰਨਾ ਟਾਈਮ। ਇਹ ਜਿਹਤੇ ਜਿਹਤੇ ਬੀਤਦੀ ਉਹਨੂੰ ਪਤਾ ਲੱਗਦਾ, ਬਾਕੀ ਤਾਂ ਦੰਦ ਕੱਢਣ ਲਈ ਆ ਜਾਂਦੇ ਇੱਥੇ ਹੇ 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 ਕਰਨ। ਉਹਦੀ ਮਾਂ ਵੀ ਵਿਚਾਰੀ ਨਾਲ ਰੋਈ ਹੋਣੀ ਆ। ਘਰਦਿਆਂ ਨੂੰ ਪਤਾ ਹੀ, ਘਰਦਿਆਂ ਨੂੰ ਸੌਰੀ ਐਟਲੀਸਟ ਪਤਾ ਹੀ ਹੋਣਾ ਨਾ। ਮੁੰਡੇ ਦਿਆਂ ਨੂੰ ਵੀ ਪਤਾ ਸੀ, ਕੁੜੀ ਦੇ ਪਿਓ ਨੂੰ ਵੀ ਪਤਾ ਸੀ, ਜਿਹੜਾ ਵਿਚਾਰਾ ਉਹ ਪਹਿਲਾਂ ਜਾ ਜਾ ਕੇ ਭੱਜ ਕੇ ਪੈਸੇ ਫੜਾਉਣ ਜਾਂਦਾ ਸੀ। ਯਾਰ ਕੁੜੀ ਦੇ ਘਰਦਿਆਂ ਨੂੰ ਵੀ ਨਹੀਂ ਮਾੜਾ ਮਾੜਾ ਵੀ ਆਇਆ ਹੋਊਗਾ ਉਹਨੂੰ ਕਿ ਉਹ ਮੁੰਡਾ ਇਹਨਾਂ ਗੱਲਬਾਤ ਵਿੱਚ ਆ, ਉਹ ਤਾਂ ਹੀ ਇਹਦੇ ਪੈਸੇ ਭਰ ਰਿਹਾ ਆ, ਤਾਂ ਅਸੀਂ ਉਹਦੇ ਨਾਲ ਹੀ ਵਿਆਹੀਏ ਉਹਨੂੰ। ਉਹਨਾਂ ਨੇ ਵੀ ਉਹਦਾ ਰਿਸ਼ਤਾ ਹੋਰ ਕਿਸੇ ਪਾਸੇ ਕਿਉਂ ਕੀਤਾ? ਤੇ ਉੱਤੋਂ ਕੁੜੀ ਕਹਿ ਰਹੀ ਆ ਮੈਂ ਤੂੰ ਮੈਨੂੰ ਬਲੈਕਮੇਲ ਕਰਦਾ ਸੀ ਤੇ ਮੈਂ ਤੈਨੂੰ ਪਿਆਰ ਨਹੀਂ ਸੀ ਕਰਦੀ। ਫਿਰ ਮੈਂ ਜੇ ਤੂੰ ਪਿਆਰ ਨਹੀਂ ਕਰਦੀ ਸੀ ਭੈਣੇ, ਤਾਂ ਫਿਰ ਤੂੰ ਕਿਉਂ ਵਿਚਾਰੇ ਨੂੰ ਲਾਰਿਆਂ 'ਚ ਰੱਖਿਆ? ਕਿਸੇ ਨੂੰ ਵੀ ਲਾਰਿਆਂ 'ਚ ਨਾ ਰੱਖੋ। ਅਗਰ ਤੁਸੀਂ ਉਹਨੂੰ ਪਿਆਰ ਨਹੀਂ ਕਰ ਰਹੇ, ਉਹਦੇ ਜਜ਼ਬਾਤਾਂ ਨਾਲ ਖੇਡਣ ਦੀ ਬਜਾਏ ਉਹਨੂੰ ਸਿੱਧਾ ਮੂੰਹ ਤੇ ਡਾਇਰੈਕਟਲੀ ਕਹਿ ਦਿਓ ਵੀ ਦੇਖ, ਮੈਨੂੰ ਤੇਰੇ ਨਾਲ ਪਿਆਰ ਨਹੀਂ, ਐਜ਼ ਅ ਫਰੈਂਡ ਰਿਸ਼ਤਾ ਰੱਖ ਰਹੇ ਹਾਂ, that's it, ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ। ਜਿਹੜਾ ਉਹ ਵਿਚਾਰਾ ਜਿਹੜਾ ਨਾ ਉਹ ਆਪਣੇ ਖਾਬ ਖੁਆਬ ਜਿਹੜੇ ਆਪਾਂ ਸਜਾ ਲੈਂਦੇ, ਡ੍ਰੀਮ ਵੱਡੇ ਵੱਡੇ, ਉਹ ਨਾ ਸਜਾਏ, ਤੁਹਾਨੂੰ ਸੀਰੀਅਸ ਨਾ ਲਏ। ਫਿਰ ਕੁੜੀਆਂ ਤੇ ਵੀ ਇਹੀ ਚੀਜ਼ ਢੁੱਕਦੀ ਆ ਤੇ ਮੁੰਡਿਆਂ ਤੇ ਵੀ ਇਹੀ ਚੀਜ਼ ਢੁੱਕਦੀ ਆ ਕਿ ਜੇ ਮੁੰਡਿਆਂ ਨੇ ਵੀ ਨਹੀਂ ਕਰਾਉਣਾ ਕਿਸੇ ਕੁੜੀ ਨਾਲ ਵਿਆਹ, ਉਹਨੂੰ ਯੂਜ਼ ਕਰਨ ਦੀ ਬਜਾਏ ਉਹਦੇ ਮੂੰਹ ਤੇ ਕਹਿ ਦੋ ਵੀ ਭਾਈ ਮੈਂ ਨਹੀਂ ਤੇਰੇ ਨਾਲ ਕਰਾ ਸਕਦਾ ਵਿਆਹ ਤੇ ਵੈਸੇ ਫਰੈਂਡਸ ਰਵਾਂਗੇ। ਫਿਰ ਉਹ ਕੁੜੀ ਦਾ ਡਿਸੀਜਨ ਹੋਊਗਾ ਕਿ ਉਹ ਤੁਹਾਡੇ ਨਾਲ ਕਰਨਾ ਚਾਹੁੰਦੀ ਗੱਲ ਕਿ ਨਹੀਂ ਕਰਨਾ ਚਾਹੁੰਦੀ। ਇੱਕ ਵਾਰੀ ਉਹਦੇ ਹੱਥ 'ਚ ਡਿਸੀਜਨ ਦਿਆ ਕਰੋ, ਇਹ ਵਾਲਾ ਸਿੱਧਾ ਡਾਇਰੈਕਟਲੀ ਮੂੰਹ ਤੇ ਬੋਲਿਆ ਕਰੋ।
ਕਿਸੇ ਨੂੰ ਯੂਜ਼ ਕਰਕੇ, ਖਰਾਬ ਕਰਕੇ ਉਹਨੂੰ ਸੁੱਟਣਾ, ਕਿਸੇ ਦਾ ਕਿਸੇ ਦਾ ਮਿਸਯੂਜ਼ ਕਰਨਾ, ਕਿਸੇ ਨੂੰ ਫਿਜ਼ੀਕਲੀ ਯੂਜ਼ ਕਰਨਾ, ਮੈਂਟਲੀ ਉਹਨੂੰ ਟੌਰਚਰ ਕਰਨਾ, ਇਹ ਤੁਸੀਂ ਕਿਉਂ ਕਰਦੇ ਆ ਕਿਸੇ ਨਾਲ? ਬਹੁਤ ਗਲਤ ਕਰ ਰਹੇ ਆ। ਬੰਦ ਕਰ ਦਿਓ ਪਲੀਜ਼ ਇਹ ਕੰਮ ਕਰਨਾ। ਤੇ ਮੈਂ ਸੋ ਮੈਂ ਫੀਲ ਕੀਤਾ, ਹਾਂ ਯਾਰ, ਵੀ ਕਿਸੇ ਦੇ ਨਾਲ ਉਹ, ਕਿਉਂਕਿ ਸਟੋਰੀ ਤੋਂ ਪਤਾ ਲੱਗ ਜਾਂਦਾ ਵੀ ਉਹਨੇ ਕਿਸ ਵੇ ਨਾਲ ਲਿਖੀ ਆ। ਦੁੱਖ ਵਿੱਚ ਹੀ ਬੰਦਾ ਸਟੋਰੀ ਲਿਖਦਾ ਆ। ਜਿਹੜੇ ਆ ਟੀਟੂ ਮੀਟੂ ਜਿਹੇ ਆਉਂਦੇ, ਉਹ ਤਾਂ ਹੈਲੋ ਹਾਏ ਉਲ ਕਰਕੇ ਤੇ ਮੁੜ ਕੇ ਫਿਰ ਜਦੋਂ ਨੰਬਰ ਮੰਗਦੇ, ਮਨਾ ਕਰ ਦੋ ਤੇ ਫਿਰ ਗਾਲਾਂ ਹੀ ਲਿਖਣ ਲੱਗ ਪੈਂਦੇ ਆ। ਮੈਂ ਬੌਦਰ ਨਹੀਂ ਕਰਦੀ ਤੁਹਾਡੇ ਵਰਗਿਆਂ ਟੀਟੂਆਂ ਨੂੰ। ਜਿਨ੍ਹਾਂ ਵਿਚਾਰਿਆਂ ਨੇ ਸੱਚੀਆਂ ਸਟੋਰੀਆਂ ਲਿਖਣੀਆਂ, ਉਹ ਸੱਚ ਬੋਲਦੇ ਮੇਰੇ ਵੀਰ, ਠੀਕ ਆ।